ਨਵਜੋਤ ਕੌਰ ਸਿੱਧੂ ਹੋਣੀ ਕਹਿੰਦੇ ਤੁਹਾਡੇ ਕੋਲੋਂ ਤਿੰਨ ਕਰੋੜ ਰੁਪਇਆ ਮੰਗਿਆ ਗਿਆ ਸੀ ਟਿਕਟ ਦੇਣ ਦੇ ਲਈ।
ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਜਿਨ੍ਹਾਂ ਦੀ ਧੌਣ ਚ ਕਿੱਲਾ ਵੀ ਐਡਾ ਵੱਡਾ, ਪੈਸਾ ਕਹਿੰਦੇ ਹੈਗਾ ਤੇ ਫਿਰ ਠੀਕ ਹੈ, ਨਹੀਂ ਹੈਗਾ ਤੇ ਫਿਰ ਕੋਈ ਗੱਲ ਨਹੀਂ, ਦਰੀਆਂ ਦੁਰੀਆਂ ਝਾੜੋ।
ਧੌਣ ਚ ਕਿੱਲਾ ਕਿਵੇਂ?
ਆਕੜ ਹੰਕਾਰ ਹੀ ਬਹੁਤ ਜ਼ਿਆਦਾ ਵਾ ਜੀ। ਜੇ ਉਹਨੂੰ ਕਹੀਏ ਨਾ ਸਤਿ ਸ੍ਰੀ ਅਕਾਲ ਪ੍ਰਧਾਨ ਜੀ, ਉਹ ਐਨ ਮੂੰਹ ਕਰਦਾ। ਮੈਂ ਸਮਝਦਾ ਵੀ ਉਹ ਕਾਂਗਰਸ ਨੂੰ ਲੈ ਕੇ ਬਹਿ ਗਏ।
ਪੰਜ ਪੰਜ ਕਰੋੜ ਰੁਪਇਆ ਕਰਨ ਬੁਰਜ ਹੋਣਾ ਤੋਂ ਕਾਂਗਰਸ ਦੇ ਲੀਡਰਾਂ ਨੇ ਲਿਆ। ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਨੇ ਇਲਜ਼ਾਮ ਲਾਏ, ਚੰਨੀ ਸਾਹਿਬ ਤੇ ਸਾਧਿਆ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ।
ਮੈਡਮ ਸਿੱਧੂ ਵਾਲੀ ਗੱਲ ਕਰੀਏ ਪੰਜ ਸੌ ਕਰੋੜ ਦੀ, ਇਹ ਤਾਂ ਬਿਲਕੁਲ ਸੱਚ ਹੈ।
ਪਰ ਕਰਨ ਬੁਰਜ ਕਹਿੰਦੇ ਮੇਰੇ ਤੋਂ ਤਾਂ ਕੋਈ ਰੁਪਇਆ ਵੀ ਨਹੀਂ ਮੰਗਿਆ।
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਘਰ ਮੈਂ ਜਾ ਕੇ ਰੋਟੀ ਖਾਧੀ ਹੈ, ਉਹਨਾਂ ਦੀ ਥਾਲੀ 'ਚ ਰੋਟੀ ਖਾਧੀ ਹੈ, ਪਰ ਮੈਂ ਬਾਜਵਾ ਸਾਹਿਬ ਦੇ ਮੂੰਹ ਤੇ ਵੀ ਕਹਿਣਾ, ਪਿੱਠ ਪਿੱਛੇ ਵੀ ਕਹਿਣਾ ਕਿ ਉਹਨਾਂ ਮੇਰੇ ਤੋਂ ਪੈਸੇ।
ਕੀ ਤੁਸੀਂ ਮੰਨ ਲਓ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿੰਦੇ ਹੋ? ਬਾਜਵਾ ਸਾਹਿਬ ਦਾ ਸੁਪਨਾ ਸੀਐਮ ਬਣਨ ਦਾ।
ਕਿ ਇੱਥੇ ਸੀਐਮ ਉਹ ਬਣੇਗਾ ਕਾਂਗਰਸ ਦੇ ਵਿੱਚ ਜਿਹੜਾ ਪੰਜ ਸੌ ਕਰੋੜ ਦੇਵੇਗਾ।
ਪੰਜ ਸੌ ਕਰੋੜ ਕੌਣ ਲਊਗਾ?
सीएम वही बनता है जो पाँच सौ करोड़ का अटैची देता है।
ਇੱਥੇ ਤੇ ਕਾਉਂਸਲਰ ਬਣਨਾ ਹੋਵੇ ਨਾ ਜੀ, ਕਾਉਂਸਲਰ ਬਣਨਾ ਹੋਵੇ, ਉਹਦਾ ਵੀ ਇਹ ਲੱਖ ਦੋ ਲੱਖ ਟਿਕਟ ਦਾ ਲੈ ਲੈਂਦੇ ਆ।
ਸਬੂਤ ਕੀ ਹੈ ਇਹਦਾ?
ਭ੍ਰਿਸ਼ਟਾਚਾਰ ਦਾ ਦੂਜਾ ਨਾਂ ਕਾਂਗਰਸ।
ਇਹ ਗੱਲ ਤਾਂ ਤੁਸੀਂ ਤਾਂ ਵੀ ਕਹਿ ਸਕਦੇ ਹੋ ਨਾ, ਕਿਉਂਕਿ ਤੁਸੀਂ ਹੁਣ ਕਾਂਗਰਸ ਛੱਡ ਚੁੱਕੇ ਹੋ, ਤੁਸੀਂ ਬੀਜੇਪੀ ਦੇ ਵਿੱਚੋਂ। ਨਹੀਂ, ਪਰ ਕਾਂਗਰਸ ਤਾਂ ਕਹਿੰਦੀ ਰਾਹੁਲ ਗਾਂਧੀ ਪਿਆਰ ਦੀ ਦੁਕਾਨ ਖੋਲੀ ਫਿਰਦੇ।
ਰਾਹੁਲ ਗਾਂਧੀ ਜੀ ਦੇ ਵੱਸ ਦਾ ਰੋਗ ਨਹੀਂ ਆ ਕਾਂਗਰਸ ਨੂੰ ਚਲਾਉਣਾ।